ਸ਼ਰਮੇ ਦੇ
ਹਾਂਜੀ, ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਆਪਾਂ ਜਾ ਰਹੇ ਹਾਂ ਜੀ ਵਿਆਹ ਤੇ, ਸਾਰੀ ਗੈਂਗ ਰਲ ਚੁੱਕੀ ਆ।
ਵਿਆਹ ਦੇ ਚੱਕਰ ਦੇ ਫੋਨ ਐਸੇ
ਦੇਖੋ ਜੀ ਬੰਦੇ ਆਪਣੇ ਨਾਲ ਦੇ ਘੈਂਟ ਘੈਂਟ ਜਾਏ ਆ ਸਾਰੇ। ਤੁਸੀਂ ਕਿੱਥੋਂ ਆਏ ਜੀ?
ਸੁੱਖ ਪੀੜੀ
ਇਹ ਮੇਰਾ ਜੀ ਇੱਕ ਦੂਜਾ ਅਕਾਊਂਟ ਚਲਾਉਂਦਾ ਆ ਜੀ, ਸੁੱਖ ਪੀੜੀ ਉਨੱਤੀ ਦੇ ਨਾਲ।
ਆਈਡਲ
ਇਹਨੂੰ ਵੀ ਲਾਈਕ, ਫੋਲੋ, ਸ਼ੇਅਰ, ਕਮੈਂਟ ਕਰੋ ਜੀ। ਤੇ ਬਾਕੀ ਆਪਾਂ ਹੁਣ ਅੱਗੇ ਟਿਕਾਣੇ ਤੇ ਰੁਕਾਂਗੇ ਕਿਤੇ, ਉੱਥੇ ਰੈਸਟ
ਉਹ ਯਾਰ ਚਲਾਣੀ ਨਹੀਂ ਆਉਂਦੀ ਗੱਡੀ।
ਹੈਪੀ ਤੂੰ ਚਲਾ ਓਏ।
ਰੁਸਟ ਕਰਾਂਗੇ, ਇੱਕ ਮੈਗੀ ਮੂਗੀ ਖਾਵਾਂਗੇ ਨਾ, ਮੈਗੀ ਖਾਵਾਂਗੇ, ਪਹਾੜਾਂ 'ਚ ਮੈਗੀ ਖਾਵਾਂਗੇ
ਪਹਾੜਾਂ 'ਚ ਮੈਗੀ। ਆਪਾਂ ਨਹੀਂ ਜੀ।
ਤੇ ਫਿਰ ਦੇਖਦੇ ਆ ਜੀ।
ਆ
ਆਹ ਆਪਣੀ ਬੱਸ ਆ ਰਹੀ ਆ ਜੀ, ਇਹ ਬੱਸ ਆ ਜੀ ਆਪਣੀ। ਅੱਗੇ ਤੁਹਾਨੂੰ ਵਿਖਾਉਂਦੇ ਰਵਾਂਗੇ ਮਾਹੌਲ ਸ਼ੋਲ ਜੋ ਵੀ ਹੋਇਆ ਸੈੱਟ ਆ। ਬਾਕੀ ਬੱਸ ਆਪਣੀ ਆ ਰਹੀ ਆ ਜੀ, ਬੱਸ ਨੇ ਬੱਸ ਕਰਾ ਦੇਣੀ ਸੀ, ਤਾਂ ਕਰਕੇ ਅਸੀਂ ਗੱਡੀ 'ਚ ਆਏ ਆ। ਕਿਆ ਬਾਤ ਆ।
ਬੱਸ ਵਾਲਾ ਵੀ ਤੇਜ਼ ਹੀ ਆ।
ਬਿੰਦੀ ਸਰਦਾਰ ਜੀ, ਤੁਸੀਂ ਬੋਲੋ ਕੁਛ।
ਕਿਹੜਾ ਬਿੰਦੀ?
ਬਿੰਦਰ ਬਿੰਦਰ
ਬਿੰਦਰ, ਮੇਰਾ ਨਾਮ ਬਿੰਦਰ।
ਹਾਂਜੀ, ਕੀ ਕਹਿਣਾ ਚਾਹੋਗੇ ਤੁਹਾਡੀ? ਬਲਵਿੰਦਰ ਜੀ, ਤੁਸੀਂ ਬੋਲੋ ਜੀ।
ਗੁਰੂ ਘਰ ਚੱਲੇ ਆ ਜੀ, ਬਸ ਅੰਤ ਹੀ ਕੋਈ ਨਹੀਂ।
ਅੱਛਾ ਜੀ,
ਬਸ ਸੱਚੇ ਮਨੋਂ ਨਹੀਂ ਚੱਲੇ।
ਅੰਤ ਹੀ ਕੋਈ ਨਹੀਂ, ਕਾਹਦਾ ਅੰਤ ਨਹੀਂ ਹੈਗਾ ਜੀ। ਤੇ ਹੋਰ ਕੁਝ ਕਹਿਣਾ ਚਾਹੋਗੇ ਬਿਆਸ ਬਾਰੇ ਆਪਣੇ ਕੋਈ ਸੰਗਤ ਨੂੰ?
ਹਾਂ, ਧਰਤੀ ਦੇ ਸਵਰਗ ਇੱਕੋ ਹੀ ਹੈ, ਉਹ ਡੇਰਾ ਬਿਆਸ।
ਅੱਛਾ ਜੀ, ਠੀਕ ਆ ਜੀ। ਚਲੋ ਬਾਈ ਨੇ ਬਹੁਤ ਵਧੀਆ ਉਹਦੇ ਬਿਆਨ ਰੱਖਿਆ ਜੀ।
ਹਾਂ
ਰੋਡ ਤੇ ਚੜ ਚੁੱਕੇ ਆ ਜੀ ਵੱਡੇ ਤੇ, ਅੰਮ੍ਰਿਤਸਰ ਵਾਲੇ ਰੋਡ ਤੇ। ਹੁਣ ਅੱਗੇ ਚੱਲ ਕੇ ਦਿਖਾਵਾਂਗੇ ਤੁਹਾਨੂੰ ਜੋ ਵੀ ਹੋਇਆ ਸਿਸਟਮ। ਬਾਕੀ ਅੱਜ ਰੋਡ ਖਾਲੀ ਜੇ ਪਏ ਆ, ਪਤਾ ਨਹੀਂ ਕੀ ਚੱਕਰ ਆ। ਇੱਧਰ ਸ਼ਹਿਰ ਆਪਣਾ ਧਰਮਕੋਟ, ਜਿੱਥੇ ਦਾ ਤੁਸੀਂ ਵੇਖਿਆ ਹੋਊਗਾ ਜਾਨੂ ਸੇਠੀ ਜੋ ਆਪਦੀ ਘਰ ਵਾਲੀ ਨਾਲ ਵੀਡੀਓ ਜੀ ਬਣਾਉਂਦਾ ਆ, ਉਹ ਇੱਥੋਂ ਦਾ ਜੀ ਬਾਈ।
ਭਰਾ ਵਿਆਹ ਲੈ ਕੇ ਚੱਲੇ ਆ ਮਨ ਸਿੰਘ ਨੂੰ। ਉਹ ਨਹੀਂ ਆਉਣਾ
ਹਾਂਜੀ, ਪਹੁੰਚ ਚੁੱਕੇ ਆ ਜੀ ਸ਼ਾਹਕੋਟ ਤੇ ਇੱਥੇ ਰੁਕਦੇ ਆ ਹੁਣ ਕਿਤੇ, ਰੈਸਟ ਰੁਸਟ ਕਰਦੇ ਆ ਦਸ ਮਿੰਟ, ਫੇਰ ਚੱਲਾਂਗੇ।
ਬਾਬੇ ਉਹ ਸਾਲਾ ਭੈਣ ਕਾਫੀ ਦੇ
ਬਾਕੀ ਕਿੱਧਰ ਉੱਧਰ ਲਾ ਲਿਆ ਆ, ਸਮੈਲ ਜੀ ਬਹੁਤ ਘੈਂਟ ਆਉਣ ਡਈ ਆ ਨਾ ਬਾਬੇ, ਉਹਨੂੰ ਵੀ ਆ ਰਹੀ ਹੋਣੀ ਆ ਜੀ।
ਤੁਹਾਨੂੰ ਵੀ ਆਉਂਦੀ ਹੋਣੀ ਆ।
ਦੱਸਿਓ ਕਿੰਨੀ ਕੁ ਆ ਰਹੀ ਹੈ ਜੀ। ਗਾਣਾ ਗੁਣਾ ਸੁਣਾ ਦੇ ਬਾਈ, ਕਾਪੀਰਾਈਟ ਆ ਜਾਣਾ, ਕਾਪੀਰਾਈਟ ਆ ਜਾਣਾ।
ਉਸ ਤੋਂ ਬਾਅਦ ਕੀ ਹੋਇਆ ਪਤਾ ਕੀ ਹੈ?
ਦਸ ਘੰਟੇ ਬਾਰਾਂ ਸੁਣਾ ਸਕਦਾ।
ਤੇ ਗਾਣਾ ਸੁਣਾ
ਉੱਧਰ ਲਿਆ ਇੱਧਰ ਆਵਾਜ਼ ਮਾਰ
ਗਾਣੇ ਦਾ ਉਹ ਬੋਲ ਕੇ ਵਾਲੇ ਦਾ ਨਹੀਂ ਆਉਂਦਾ, ਬੋਲ ਕੇ ਵਾਲੇ ਦਾ ਤਾਂ ਨਹੀਂ ਆਉਂਦਾ।
ਹੈ। ਨਹੀਂ, ਬੋਲ ਕੇ ਤਾਂ ਕਾਪੀਰਾਈਟ ਨਹੀਂ ਹੈਗਾ, ਉਹ ਤਾਂ ਫੇਮਸ ਹੋਏਗਾ।
ਨਹੀਂ ਨਹੀਂ ਗਿਆਰਾਂ ਨਹੀਂ ਗਿਆਰਾਂ ਤਾਂ
ਓ ਵਾਹ ਜੀ ਵਾਹ, ਕੀ ਬਾਤ ਹੈ। ਇੱਕ ਵਾਰੀ ਹੋਰ।
ਅੱਗੇ ਨਹਿਰ ਆਉਂਦੀ ਪਈ ਆ, ਸਿੱਟ ਦਿੰਦੇ ਆ।
ਅੱਗੇ ਅੱਗੇ ਨਹਿਰ ਆ ਰਹੀ ਹੈ ਜੀ, ਉੱਥੇ ਸੁੱਟ ਦਿੰਦੇ ਆ ਗੰਦ ਪਾ।
ਉਹ ਨੰਬਰ ਮੇਰਾ ਇਹਦਾ ਵੀ ਹੈ ਨਹੀਂ ਭਾਈ।
ਬਾਕੀ ਤੁਸੀਂ ਆਹ ਸਿੰਗਰ ਨੂੰ ਤੁਸੀਂ ਕਰੋ ਰੇਟ, ਅੱਗੇ ਜਾ ਸਕਦਾ ਜੀ ਇਹ ਕਿ ਨਹੀਂ ਸਟੇਜ ਤੇ?
ਵਾਈਫਾਈ ਸਮਾਨ ਕੱਢ ਜਾਣਾ ਦੂਜਾ
ਲੱਗਦਾ ਹੁੰਦਾ ਜਾਂ ਨਹੀਂ ਹੁੰਦਾ ਯਾਰ।
ਇਹ ਵੀਰੇ ਗਾਣਾ ਗਾ ਰਿਹਾ ਜੀ, ਕੱਲ ਗੱਲ ਕਰੂੰ, ਔਖੇ ਹੋਏ ਪਏ ਆ ਜੀ,
ਔਖੇ ਹੋਏ ਪਏ ਆ। ਆ ਵਿੱਚੋਂ ਦੱਸ ਤੇ ਆ ਬੰਦਾ ਸਮਾਨ ਨਿਕਲ ਸਕਦਾ
ਔਖੇ ਹੋਏ ਪਏ ਆ। ਉਹ ਕੰਮ ਕਰ ਰਿਹਾ ਜੀ ਇਹ, ਤੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰੋ ਜੀ। ਹੈਪੀ ਇਹਦੀ ਆਈਡੀ ਆ, ਬੌਸ ਸ਼ਾਇਦ ਬਹੁਤ ਹੈਪੀ ਸੁਨਿਆਰਾ ਆਈਡੀ ਆ ਇਹਦੀ।
ਹੈਪੀ ਸੁਨਿਆਰਾ
ਤੇ ਹੁਣ ਪੈਟਰੋਲ ਭਰਾਉਣ ਲੱਗੇ ਆ ਟੈਂਕੀ
ਉਵੇਂ ਕਹਿਣਾ ਉਵੇਂ ਕਹਿਣਾ ਸੀ ਓਏ।
ਦੋ ਹਜ਼ਾਰ ਦਾ ਪਵਾ
ਚੱਕਰ ਸੀ ਮੈਨੂੰ ਫੋਨ ਦਾ ਕੋਈ ਚੱਲ ਹੈਪੀ ਜਾ ਬਾਹਰ।
ਤੇ।
ਅੱਗੇ ਮਿਲਦੇ ਆ ਜੀ। ਪੈਟਰੋਲ ਪਾਉਣ ਲੱਗਿਆ ਜੀ ਹੁਣ, ਤੇ ਬਾਕੀ ਆਪਣਾ ਡਰਾਈਵਰ ਸਾਹਿਬ ਜੀ, ਤੇ ਬਾਕੀ ਹੁਣ ਦੇਖਦੇ ਆ, ਬਾਥਰੂਮ ਬੂਥਰੂਮ ਕਰਦੇ ਆ, ਪਾਣੀ ਪੂਣੀ ਪੀਂਦੇ ਆ ਇੱਥੋਂ। ਬਾਕੀ ਇੱਧਰ ਫੋਟੋਆਂ ਫੋਟੋਆਂ ਹੋ ਰਹੀਆਂ ਜੀ। ਬੰਦੇ ਸਾਲੇ ਜਿੱਥੇ ਸਾਲਿਆਂ ਨੂੰ ਜਗ੍ਹਾ ਦਿਸ ਜੇ, ਕਿੱਥੇ ਬਗਾਨੀ ਗੱਡੀ ਦਿਸ ਜੇ, ਖੜ ਜਾਣਾ ਇਹਨਾਂ ਨੇ। ਦੇਖੋ ਦੇਖੋ ਬਾਈ ਜੀ ਦੇ ਤਮਾਸ਼ੇ। ਜੋਕਰ ਤਾਂ ਨਹੀਂ ਬਾਈ? ਬਾਈ ਫੋਟੋਆਂ ਖਿੱਚ ਰਿਹਾ, ਵਧੀਆ ਲੱਗੇ ਰਹੋ ਵੀਰੇ। ਹਾਂਜੀ, ਆਪਣੀ ਗੱਡੀ ਦਾ ਜੀ ਸ਼ੀਸ਼ਾ ਟੁੱਟ ਗਿਆ ਜੀ।
ਸ਼ੀਸ਼ਾ ਦਿਖਾਓ ਓਏ, ਸ਼ੀਸ਼ਾ ਦਿਖਾਓ ਮੁੰਡਿਓ।
ਮੈਂ ਤਾਂ ਨਹੀਂ ਲੱਗਿਆ।
ਸ਼ੀਸ਼ਾ ਵਿਖਾਓ ਜੀ।
ਉਹ ਸਾਲਾ ਇਹਨੇ ਟੁੱਟਿਆ ਨਾ।
ਉਹ ਪਿਆ ਜੀ ਸ਼ੀਸ਼ਾ। ਆਹ ਬੰਦਾ ਆਹ ਬੰਦੇ ਨੇ ਆਹ ਬੰਦੇ ਨੇ ਢੋਲ ਲਾਈ ਆ ਜੀ ਹਾਥੀ ਨੇ, ਤੇ ਇਹਨੇ ਸਾਲੇ ਨੇ ਡੇਗਤਾ ਸ਼ੀਸ਼ਾ ਜੀ।
ਇਹ ਕਮਾਲ ਵੀ ਦੱਸ ਕਿੰਦਾ ਹੈ। ਢੋਲੀਆਂ।
ਸਹੀ ਗੱਲ ਆ। ਬੰਦਾ ਜੀ ਅੰਦਰ ਵੜ ਲਿਆ ਇੱਕ ਹੋਰ ਅਸੀਂ।
ਤਿਆਰ ਹੀ ਬੈਠਾ ਸੀ।
ਚਲੋ ਡਰਾਈਵਰ ਸਾਹਿਬ।
ਚੱਲ।
ਉਧਰ ਬੱਲੀ ਜੀ।
ਉਹਨੇ ਨਹੀਂ ਆਉਣਾ।
ਅੰਦਰ ਚੱਲ, ਅੰਦਰ ਚੱਲ, ਅੰਦਰ ਚੱਲ, ਅੰਦਰ ਚੱਲ ਓਏ, ਅੰਦਰ ਚੱਲ।
ਉਹ ਮੈਂ ਉਹ ਇੱਥੇ ਧੂੜ ਬੜੀ ਪੈਂਦੀ ਆ।
ਇਹਨੂੰ ਪਾਓ ਵਿੱਚ। ਆ ਬੰਦਾ ਲੈ ਗਿਆ ਜੀ ਸਾਡਾ।
ਆ ਕਰੀਏ।
ਉਹ ਦੇਖੋ ਜੀ, ਉਹੀ ਗੱਲ ਹੋ ਗਈ।
ਉਹ ਐਵੇਂ ਪੱਟੀ
ਤੇ ਹੁਣ ਆਪਾਂ ਜਾ ਰਹੇ ਹਾਂ ਜੀ ਆਪਣੇ ਨਕੋਦਰ ਪਹੁੰਚਣ ਵਾਲੇ ਆ। ਨਕੋਦਰ ਨਹੀਂ ਸੱਚ, ਕਪੂਰਥਲੇ ਪਹੁੰਚਣ ਵਾਲੇ ਆ।
ਉਧਰ ਚੱਲ।
ਤੇ ਸ਼ੀਸ਼ਾ ਟੁੱਟ ਗਿਆ ਜੀ ਸਾਲਾ।
ਅਬੇ ਇੰਨੀ ਜਗ੍ਹਾ ਤੇ ਬੈਠ ਜਾਣਾ।
ਡਾਲੇ ਤੇ ਨਾ ਖੜ ਜ਼ਿਆਦਾ ਟਾਈਮ।
ਬਹਿ ਜਾਗਾ, ਬਹਿ ਜਾਗਾ, ਕੋਈ ਨਹੀਂ।
ਇਹਨੂੰ ਕਮੜਾ ਜਿਹਾ ਚੱਕ ਲੈ ਮਾੜਾ ਜਿਹਾ
ਉਹ ਫੋਨ ਆ ਗਿਆ, ਆਈਫੋਨ ਆ ਗਿਆ।
ਹੁਣ ਸੈੱਟ ਆ ਸਭ,
ਹਾਂਜੀ।
ਸੈੱਟ ਹੀ ਸੈੱਟ ਹੈ। ਸ਼ੀਸ਼ਾ ਇੱਕ
ਓਕੇ ਆ ਕੰਮ।
ਹੈਲੋ,
ਲਾਤਾ, ਇੱਕ ਇੱਧਰ ਰਹਿ ਆਇਆ ਇੱਧਰ
ਗੱਡੀ ਸਹੀ ਲੈ ਕੇ ਆਉਂਦਾ, ਪਿੱਛਾ ਕੰਮ ਹੋ ਗਿਆ।
ਡੋਡਾ ਮਿਸ਼ਰੀ। ਮਿਲਦੇ ਆਂ ਜੀ ਅੱਗੇ।
ਓਏ ਹੈਪੀ,
ਸ਼ੀਸ਼ਾ ਤੋੜਤਾ ਜੀ, ਹੁਣ ਪਤਾ ਨਹੀਂ
ਉਹ ਭਰਾਵਾ ਸ਼ੀਸ਼ੇ
ਇੱਧਰ ਆਇਓ,
ਕੀ ਤੋੜਾਂਗੇ।
ਨਹੀਂ ਹੁੰਦਾ,
ਇੱਧਰ ਆਇਓ,
ਇੱਧਰ ਆ ਜਾ ਬਾਈ, ਆਹ ਸ਼ੀਸ਼ਾ ਵੱਜ ਗਿਆ ਇੱਕ ਬਾਈ।
ਉਹ ਸਾਰਾ ਹੀ ਉਖੜ ਅੱਖ ਗਈਆਂ ਇਹਨਾਂ ਲਾਹ ਕਣ ਵਿੱਚ ਰੱਖ
ਇੱਧਰ ਆਇਓ ਓਏ,
ਇੱਧਰ ਆ ਜਾ ਹੁਣ, ਆ ਵੀ ਤੋੜ ਦੇ।
ਇੱਧਰ ਆਇਓ।
ਅਸੀਂ ਜਿਹੜੇ ਬੈਠੇ ਸੀ ਤੇ ਕਹਿੰਦੇ ਬਾਹਰ।
ਸ਼ੀਸ਼ਾ ਭੰਨਤਾ ਜੀ ਹਾਥੀ ਨੇ। ਹਾਂਜੀ ਮਿੱਤਰੋ, ਬਿਆਸ ਪਹੁੰਚ ਚੁੱਕੇ ਆ ਤੇ ਪਰ ਆਪਾਂ ਇੱਥੇ ਵੀਡੀਓ ਨਹੀਂ ਬਣਾ ਸਕਦੇ, ਇਸੇ ਕਰਕੇ ਮੈਂ ਹੁਣ ਬਾਅਦ ਚ ਮਿਲਦੇ ਆ ਫਿਰ।
ਕਨਫਿਊਜ਼ ਕਰ ਦਿੰਦੇ ਨੇ ਸਾਰੇ ਮੈਨੂੰ, ਕਹਿੰਦੇ ਮਾਂ ਭਰਾਵਾ ਮੇਰਾ ਸਾਹ ਲੈਣਾ ਹੀ ਔਖਾ ਹੋਇਆ ਪਿਆ, ਸਾਰੀ ਰਾਤ ਤੰਗ ਕਰਦੀ ਆਈਏ।
ਓਕੇ। ਹਾਂਜੀ ਮਿੱਤਰੋ, ਹੁਣ ਆਪਾਂ ਬਿਆਸੋਂ ਨਿਕਲ ਗਏ ਆ ਤੇ ਇੱਕ ਵਾਰੀ ਸਟੇਸ਼ਨ ਤੇ ਜਾ ਰਹੇ ਆ, ਸਟੇਸ਼ਨ ਤੇ ਘੁੰਮਣ ਫਿਰਨ, ਤੇ ਉੱਥੇ ਦਾ ਮਾਹੌਲ ਤੁਹਾਨੂੰ ਦਿਖਾਵਾਂਗੇ।
ਘੁੰਮਣ ਫਿਰ। ਯੈਸ। ਸਟੇਸ਼ਨ।
ਤੇ ਆ ਆਪਣਾ ਭਰਾ ਰੋਮੀਓ, ਦੱਸ ਬਈ ਕਿੱਦਾਂ ਮਾਹੌਲ
ਹੋਰ ਜੀ?
ਇੱਕ ਨੰਬਰ,
ਹੈ?
ਹੋਰ ਜੀ
ਹੋਰ ਜੀ ਨਹੀਂ, ਉੱਚੀ ਬੋਲ ਕੋਈ,
ਇੱਕ ਨੰਬਰ ਮਾਹੌਲ ਹੈ, ਇੱਕ ਨੰਬਰ।
ਕੀ ਕਹਿਣਾ? ਉਹ ਯਾਰ ਅੰਦਰ ਨਹੀਂ ਜਾਣਾ ਸੀ ਵਿਆਹ ਤੇ।
ਉੱਚੀ ਬੋਲ ਕੋਈ ਗੱਲਬਾਤ।
ਸਾਰੇ ਵਧੀਆ ਰਹੋ, ਤੰਦਰੁਸਤ ਰਹੋ। ਹਾਂ ਹਾਂ।
ਅਰੇ ਵਧੀਆ ਰਹੋ, ਤੰਦਰੁਸਤ ਰਹੋ ਜੀ। ਲਵ you ਬਾਈ,
ਸਾਡਾ ਤਾਂ
ਕੁਦਰਤ ਕੁਦਰਤ ਨਾਲ ਛੇੜਛਾੜ ਨਾ ਕਰੋ,
ਇੰਨੀ ਸਪੋਰਟ ਕਰ ਰਿਹਾ ਤੂੰ ਲੋਕਾਂ ਨੂੰ। ਕੁਦਰਤ ਨਾਲ ਛੇੜਛਾੜ ਨਾ ਕਰੋ, ਕੁਦਰਤ ਨੇ ਜੋ ਬਣਾਇਆ ਉਹੋ ਜਿਹਾ ਰਹਿਣਾ ਆ।
ਨਾ ਕਰੋ। ਵੀ ਚੱਲ ਕੋਈ ਗੱਲ ਨਹੀਂ।
ਤੇ ਬਾਈ ਆਪਣਾ ਬਹੁਤ ਘੈਂਟ ਆਟੋ ਵਾਲਾ, ਜਿਹਨੇ ਆਪਾਂ ਨੂੰ ਲਿਫਟ ਦਿੱਤੀ ਆ।
ਸਹੀ ਗੱਲ ਆ।
ਇਹ ਕਰ ਰਿਹਾ ਬਾਬੇ,
ਉਹ ਵੀ ਗੱਡੀ ਵਾਲੀ
ਚੈੱਕ ਕਰ ਰਿਹਾ ਸੀ, ਕੁਦਰਤ ਨਾਲ ਛੇੜਛਾੜ ਤਾਂ ਨਹੀਂ ਕੀਤੀ।
ਇਹ ਬੰਦਾ ਬੜਾ ਗੰਦਾ ਹੈ ਜੀ।
ਕੁਦਰਤ ਨਾਲ ਛੇੜਛਾੜ।
ਨਹੀਂ ਵੇਖੀ ਮੜਾ ਜਿਹਾ ਲੱਥਾ ਰੰਗ ਕਿ ਨਹੀਂ?
ਨਹੀਂ ਨਹੀਂ, ਠੀਕ ਆ।
ਫੇਰ ਸਹੀ ਹੈ, ਫੇਰ ਆਪਾਂ ਕੁਦਰਤ ਨਾਲ ਛੇੜ ਨਹੀਂ ਕੀਤੀ। ਜਦ ਜਿਵੇਂ ਹੈਗੇ ਯਾਰ ਉਵੇਂ ਰੱਖੋ ਬਾਈ, ਸਹੀ ਆ, ਲੋੜ ਹੀ ਨਹੀਂ ਐਵੇਂ ਭਗਾਈ ਮਾਰ।
ਸਹੀ ਗੱਲ ਆ।
ਹਾਂਜੀ ਮਿੱਤਰੋ, ਪਹੁੰਚ ਚੁੱਕੇ ਹਾਂ ਟਿਕਾਣੇ ਤੇ। ਦੇਖੋ ਮੁੰਡੇ ਕੀ ਹਾਲ ਬਣਾਇਆ ਬਾਬੇ, ਭੁਜਿਆ ਲਿਆਂਦਾ ਆ, ਪਾੜੀ ਹੋ ਰਹੀ ਆ ਬਾਈ।
ਪਾਰਟੀ ਹੋ ਰਹੀ ਹੈ।
ਆਹ ਬੰਦੇ ਨੂੰ ਸਪੋਰਟ ਕਰੋ ਫੁੱਲ, ਆਪਾਂ ਤੁਹਾਡੇ ਫਿਰ ਪਤਾ ਹੀ ਆ।
ਕਾਲੀ ਬਾਂਹ, ਕਾਲੀ ਬਾਂਹ ਕਹਿੰਦਾ।
ਓਕੇ ਆ ਕੰਮ। ਬਾਹਾਂ ਕਾਲੀਆਂ, ਮੂੰਹ ਚਿੱਟਾ।
ਇਹੀ ਆਪਣੀ ਪਛਾਣ ਆ। ਇੱਕ ਦਿਨ ਹੋ ਜਾਂਗੇ ਗੋਰੇ, ਕੋਈ ਚੱਕਰ ਨਹੀਂ। ਪਰ ਮੈਨੂੰ ਯਾਰ ਕਾਲਾ ਰੰਗ ਬਹੁਤ ਵਧੀਆ ਲੱਗਦਾ। ਦੱਸਾਂ ਕਾਹਤੋਂ?
ਨਜ਼ਰ ਨਹੀਂ ਲੱਗਦੀ।
ਨਜ਼ਰ ਨਹੀਂ ਲੱਗਦੀ,
ਮੈਨੂੰ ਪਤਾ ਨਾ, ਸਾਨੂੰ ਪੁੱਛ ਦੁੱਖਾਂ ਦੇ ਮਾਰੇ ਪੈ,
ਨਜ਼ਰ ਨਹੀਂ ਲੱਗਦੀ ਬਾਬੇ ਕਾਲੇ ਰੰਗ ਨੂੰ। ਇਹੀ ਆਪਣੀ ਬਸ ਇੱਕ ਕੁਆਲਿਟੀ ਆ।
ਤਾਂ ਹੀ ਤਾਂ ਨਾਲ ਰੱਖੀ ਗਏ।
ਤੇ ਮਾਹੌਲ ਬਹੁਤ ਘੈਂਟ ਆ ਬਾਈ ਯਾਰ, ਬੰਦੇ ਪੂਰੇ ਖੁਸ਼ ਆ,
ਦਿਲ ਗਾਰਡਨ ਗਾਰਡਨ ਹੋਇਆ ਪਿਆ।
ਗਾਰਡਨ ਗਾਰਡਨ ਹੋ ਰਿਹਾ ਬਾਬੇ। ਐਦਾਂ ਜ਼ਿੰਦਗੀ ਚੱਲੇ ਨਾ ਤੇ ਮੈਂ ਕਹਿੰਦਾ ਸੌ ਸਾਲ ਕੀ ਦੋ ਸੌ ਵੀ ਘੱਟ ਆ ਹਨਾ, ਪਰ ਐਦਾਂ ਰਹਿਣਾ ਨਹੀਂ ਨਾ ਸਦਾ।
ਘੱਟ ਖਾਲੀ ਜਵਾਨੀ ਢਲ ਜਾਣੀ ਹੈ ਨਾ, ਤਾਂ ਹੀ ਜਵਾਨੀ ਦੇ ਆਨੰਦ ਮਾਣਨੇ।
ਕਾਲਾ ਰੰਗ ਤਾਂ ਵਧੀਆ ਲੱਗਦਾ ਕਿਉਂਕਿ ਕਿਸੇ 'ਚ ਰਲ ਕੇ ਉਹ ਕਾਲਾ ਹੀ ਰਹਿੰਦਾ ਹਮੇਸ਼ਾ, ਉਹ ਰੰਗ ਨਹੀਂ ਬਦਲਦਾ ਉਹਦਾ।
ਹੂੰ ਹੂੰ ਰੰਗ ਨਹੀਂ ਬਦਲਦਾ। ਬਾਕੀ ਯਾਰ ਜੋ ਮਰਜ਼ੀ ਕਹੋ,
ਟੌਪ ਦੀ ਗੱਲ ਹੈ। ਕਾਲੇ ਰੰਗ 'ਚ ਬਹੁਤ ਕੁਝ ਲਾਲ ਹੁੰਦਾ, ਚਿੱਟਾ
ਕਈ ਵਾਰ ਦੁੱਖ ਵੀ ਲੱਗਦਾ ਯਾਰ ਜਦੋਂ ਕੋਈ ਹੈ ਨਾ ਨਜਾਇਜ਼ ਬੰਦਾ ਕਵੇ, ਉਦੋਂ ਮੈਨੂੰ ਦੁੱਖ ਜਿਹਾ ਲੱਗਦਾ, ਉਦਾਂ ਕੋਈ ਚੱਕਰ ਨਹੀਂ।
ਜਿੱਦਾਂ ਨਾਲ ਬੈਠਾ ਕਹੀ ਜਾਂਦਾ ਸੀ
ਹੂੰ ਪਰ ਤੁਸੀਂ ਅੱਜ ਬਹੁਤ ਗਲਤ ਕੰਮ ਕੀਤਾ
ਜਿਹੜਾ ਰਾਹ ਵਿੱਚ ਛੱਡ
ਰਾਹ 'ਚ ਜਿਹੜਾ ਮੇਰੀ ਸਾਥ ਨਹੀਂ ਨਾ ਦਿੱਤਾ ਤੁਸੀਂ। ਚਲੋ ਕੋਈ ਨਹੀਂ, ਹੁੰਦਾ ਰਹਿੰਦਾ। ਬਾਕੀ ਕੋਈ ਨਹੀਂ, ਮਿਲਦੇ ਆ ਫਿਰ।
ਗੱਲ ਬਣਾਈ ਬੰਦੇ ਹੀ ਕਰਦੇ ਆ।
ਹੁੰਦਾ ਬਣਾ ਵੀ ਬੰਦੇ ਕਰਦੇ ਆ। ਅੱਜ ਹੈਗੇ ਆ, ਕੱਲ ਨੂੰ ਕੀ ਪਤਾ ਹੈਗੇ ਨਹੀਂ ਹੈਗੇ, ਕੀ ਪਤਾ ਕੱਲ ਨੂੰ ਲੜਾਈ ਪੈ ਜੇ ਹਨਾ।
ਗੱਲ
ਪੈ ਜੂਗੀ ਲੜਾਈ ਆਪਣੇ 'ਚ?
ਹੂੰ। ਮੈਂ ਤਾਂ ਨਹੀਂ ਪਾਉਂਦਾ ਜੀ, ਧੱਕੇ ਨਾਲ ਤੁਸੀਂ ਪਾਓਗੇ ਤਾਂ ਪੈ ਗਈ।
ਦੱਸ ਬਾਈ। ਬਹੁਤ ਹੂੰ ਗੋਇੰਗ ਟੂ ਬੈਕ ਬ్రో, ਹੁਣ ਜਾਂਦੇ ਆ ਵਾਪਸ। ਬਹੁਤ ਮਜ਼ਾ ਆਇਆ ਤੇ ਵਧੀਆ ਆਇਆ ਯਾਰ, ਸ਼ਿਫਟ ਦਾ ਟਾਈਮ ਹੋ ਗਿਆ ਬਾਈ।
ਸ਼ਿਫਟ ਦਾ ਟਾਈਮ ਹੋ ਗਿਆ, ਸ਼ਿਫਟ ਦਾ।
ਐਂ ਬਸ ਫਨ ਸ਼ਨ ਵੀ ਕਰੀਦਾ ਤੇ ਫੈਮਿਲੀ ਬਹੁਤ ਵਧੀਆ ਮਿਲੀ ਹੈ ਜੀ ਆਪਣੀ, ਤੇ ਬਹੁਤ ਵਧੀਆ ਗੱਲਾਂ ਸੁਣਾ ਰਹੇ ਆ ਜੀ। ਤੇ ਇਹਨਾਂ ਨੇ ਆਪਾਂ ਨੂੰ ਫੁੱਲੀ,
ਹਾਂ, ਆਪਾਂ ਫੁੱਲੀਆਂ ਲਿਆਂਦੀਆਂ, ਇਹ ਵਿਹਲੇ ਬੈਠ ਕੇ ਖਾਵਾਂਗੇ ਉੱਥੇ।
ਹਾਂਜੀ ਹਾਂਜੀ ਬਹੁਤ ਵਧੀਆ ਜੀ। ਇਹਨਾਂ ਨੇ ਮੈਨੂੰ ਵੀ ਫੁੱਲੀਆਂ ਦਿੱਤੀਆਂ ਜੀ।
ਇਹ ਚੌਲ ਕਹਿ ਰਹੇ ਅਸੀਂ ਚਾਵਲਾਂ ਦੀ ਲਿਆਂਦੀਆਂ।
ਇਹ ਕਹਿੰਦੇ ਆ ਜੀ ਭਈਏ ਚੌਲ ਖਾਂਦੇ ਆ, ਇਹ ਕਹਿੰਦੇ ਜੀ ਚਾਵਲ ਖਾਂਦੇ ਆ।
ਹਾਂ, ਅਸੀਂ ਤੇ ਚਾਵਲ ਖਾਂਦੇ ਆ।
ਇਹਦੇ 'ਚ ਫਰਕ ਕੀ ਆ ਦੱਸਿਓ ਤੇ ਕਮੈਂਟਾਂ 'ਚ ਦੱਸਿਓ ਆਪਾਂ ਨੂੰ।
ਬਹੁਤ ਫਰਕ ਹੈ।
ਤੇ ਬਾਕੀ ਬਹੁਤ ਵਧੀਆ ਆਪਾਂ ਨੂੰ ਫੈਮਿਲੀ ਲੱਗ ਰਹੇ ਆਪਣੇ।
ਸਾਰੇ ਦੀ ਬਣਾਣਾ ਇੱਧਰ ਵਿੱਚ ਜਿਹੜੇ ਬੈਠੇ ਆ, ਆ ਜਿਹੜੀ ਬੀਬੀਆਂ ਬੈਠੀ ਸਾਰੇ, ਮੇਰਾ ਨਾ ਕੱਲੀ ਦਾ ਮੂੰਹ ਆਵੇ।
ਇੱਧਰ ਵੀ ਬੈਠੇ ਆ ਜੀ ਪਰਿਵਾਰ।
ਆ ਦੋ ਬੀਬੀਆਂ ਇੱਧਰ ਦੰਦ ਕੱਢ ਰਹੀ, ਇਹਨਾਂ ਦੀ ਵੀ ਬਣਾ।
ਤੇ ਹਾਂਜੀ ਤੁਸੀਂ ਬੋਲੋ ਜੀ ਕੁਝ ਦੱਸੋ, ਕਿੱਥੋਂ ਆਏ ਜੀ?
ਆ ਇੱਧਰ ਵੀ ਬਣਾ, ਇੱਧਰ ਵੀ। ਬੋਲ ਬੋਲ, ਤੂੰ ਚੌਲ ਖਾਣੀ ਹੈ ਕਿ ਚਾਵਲ ਖਾਂਦੀ ਹੈ?
ਅਸੀਂ ਚਾਵਲ ਚੌਲ।
ਹੈਂ? ਇਹ ਚੌਲ ਖਾਂਦੀ ਹੈ, ਇਹ ਆਂਟੀ ਖਾਂਦੀ ਹੈ। ਆਂਟੀ ਨਹੀਂ ਖਾਂਦੀ ਕੁਛ ਵੀ, ਇਹਦਾ ਮੂੰਹ ਪੱਕ ਗਿਆ, ਇਹਦਾ ਮੂੰਹ ਪੱਕਿਆ, ਆਂਟੀ ਦਾ ਮੂੰਹ ਪੱਕਿਆ।
ਆਂਟੀ ਕੀ ਖਾਂਦੀ ਹੈ? ਉੱਥੇ ਰਹਿੰਦੇ ਆ? ਅੱਛਾ ਜੀ, ਆਂਟੀ ਨਹੀਂ ਕੁਝ ਖਾਂਦੇ। ਕਾਹਦੇ ਨੇ ਪੱਕਿਆ ਜੀ?
ਇਹ ਇਹ ਆਂਟੀ ਦਾ ਪਰਹੇਜ ਹੈ ਸਾਡੀ ਦਾ।
ਬਹੁਤ ਵਧੀਆ, ਚਲੋ ਵਧੀਆ ਜੀ, ਪਰਹੇਜ਼ ਚਾਹੀਦਾ।
ਇਹ ਸਲਿਮ ਟ੍ਰਿਮ ਪਰਹੇਜ ਰੱਖਦੀ ਹੈ ਤਾਂ ਸਲਿਮ ਟ੍ਰਿਮ ਹੈ।
ਅੱਛਾ, ਡਾਈਟ ਡਾਈਟ ਰੱਖਦੇ ਆ ਫਿਰ,
ਸਾਡੇ ਵਰਗੇ ਚਾਵਲ ਖਾ ਖਾ ਕੇ ਫੁੱਲੇ ਪਏ ਹੈ।
ਸਹੀ ਹੈ। ਬਹੁਤ ਵਧੀਆ ਗੱਲਾਂ ਕਰ ਰਹੇ ਆ ਜੀ ਤੇ ਮਜ਼ਾ ਆ ਰਿਹਾ ਜੀ।
ਹਾਂ ਹਾਂ ਹਾਂ, ਹੈਂ? ਆਹੋ,
ਤੁਸੀਂ ਆਪਣੇ ਕਿੱਦਾਂ ਜਵਾਨੀ 'ਚ ਕਿੱਦਾਂ ਆਪਣੀ ਜ਼ਿੰਦਗੀ ਰਹੀ, ਵਧੀਆ ਸੀਗੀ?
ਬਹੁਤ ਵਧੀਆ।
ਸਾਨੂੰ ਤਾਂ ਹੁਣ ਹੋਰ ਜਿਹਾ ਲੱਗਦਾ, ਅਸੀਂ ਤਾਂ ਉਲਝੇ ਜਿਹੇ ਪਏ ਆ ਮੁੰਡਿਆਂ ਦੀ ਜ਼ਿੰਦਗੀ, ਤੁਹਾਨੂੰ ਪਤਾ ਹੀ ਹੈ ਜੀ।
ਲੈ, ਅਸੀਂ ਨਹੀਂ ਉਲਝੇ ਹੁੰਦੇ, ਅਸੀਂ ਯਾਰ ਖੁੱਲੇ ਬੁੱਢੇ ਸਾਹਿਬ।
ਇਹ ਤਾਂ ਤੂੰ ਸ਼ੁਰੂਆਤ ਹੋਈ ਆ ਹੁਣੇ ਹੁਣ ਲੱਗਿਆ ਤੂੰ।
ਨਹੀਂ, ਇੱਕ ਇੱਕੀ ਦਾ
ਇਹ ਤਾਂ ਦਿਖਦੀ ਨਹੀਂ, ਮਹਿੰਦੀ ਲਾ ਰਹੀ ਹੱਥਾਂ ਕਿਸ ਤਰ੍ਹਾਂ ਸਮੁੰਦਰ
ਹੋਰ ਆ ਦੇਖ, ਮਹਿੰਦੀ ਲੱਗੀ ਆ, ਬਣਾਈ ਆ
ਮਹਿੰਦੀ ਲਾਉਂਦੇ ਹੋ ਜੀ ਤੁਸੀਂ?
ਨਹੀਂ ਲਾਈ ਤਾਂ ਫਿਰ ਮਹਿੰਦੀ ਆਇਆ
ਅਸੀਂ। ਅਸੀਂ ਹੁਣੇ ਪਿੰਡ ਜਾ ਕੇ ਆਏ, ਵਿਆਹ ਕਰਕੇ ਆਏ ਆ।
ਅੱਛਾ ਜੀ, ਇਹ ਪਿੰਡ ਜਾ ਕੇ ਵਿਆਹ ਤੋਂ ਆਏ ਆ ਜੀ ਤੇ ਬਹੁਤ ਹੀ ਵਧੀਆ ਇਹਨਾਂ ਦੀ ਪਰਸਨੈਲਿਟੀ ਹੈ
ਸਮੁੰਦਰ ਨਹੀਂ ਲੱਗੇ ਵਿਆਹ ਕਰਕੇ ਆਏ।
ਜਾਨੋ ਤੀਆਂ ਦਾ ਤਿਉਹਾਰ ਮਨਾ ਕੇ ਆਈ।
ਜੀ।
ਆਹੋ,
ਤੇ ਬੇਬੇ ਜੀ ਵੀ ਕੋਈ ਸੁਣਾਉਣਾ ਚਾਹਣਗੇ ਗੀਤ ਗੂਤ, ਬੋਲੀ ਕੋਈ ਆਪਣੇ ਸ਼ਹਿਰ ਦੀ?
ਸੁਣਾ ਬੀਬੀ, ਪਾ ਦੇ ਬੀਬੀ ਬੋਲੀ, ਹਰਿਆਣੇ ਦੀ ਬੋਲੀ ਪਾ ਦੇ ਬੀਬੀ ਕੋਈ ਹਰਿਆਣੇ ਦੀ
ਪਟੇ ਕਿੱਥੋਂ ਦੀ ਜੀ? ਹਰਿਆਣੇ ਦੀ ਬੋਲੀ ਪਾ ਦਿਓ ਜੀ ਇੱਕ, ਬਹੁਤ ਵਧੀਆ ਚੱਲੂਗੀ।
ਕੋਈ ਹਰਿਆਣਾ ਚ ਆਪਾਂ ਤਾਂ ਬੋਲੀ ਪਾਉਂਦੇ
ਓਏ ਬਾਬਾ ਜੀ ਦੀ ਬਾਰੇ
ਬੋਲੋ ਜੀ, ਬਾਬਾ ਜੀ ਨੂੰ ਕਹੋ ਬਸ।
ਉਹ ਆ ਪਾ ਦੇ ਬਾਬਾ ਜੀ।
ਪਾ ਦੇ ਫਿਰ ਬਾਬਾ ਜੀ ਆ ਪਾਉਗੀ ਬੀਬੀ, ਪਾ ਦੇ, ਪਾ ਦੇ ਲੈ।
ਚਲੋ ਇੱਕ ਜਣਾ ਪਾ ਦਿਓ ਬੋਲੀ ਜਿਹਨੂੰ ਆਉਂਦੀ ਹੈ ਜੀ। ਚਲੋ ਜੀ, ਸੁਣਾ ਦਿਓ ਜੀ। ਇਹ ਬੋਲੀ ਨਹੀਂ ਸੁਣਾ ਰਹੇ ਜੀ, ਚਲੋ ਕੋਈ ਨਹੀਂ, ਇਹ ਵੀ ਸਹੀ ਸ਼ਰਮਾ ਰਹੇ ਆ ਜੀ।
ਸ਼ਰਮਾ ਰਹੀ ਹੈ ਬੀਬੀਆਂ।
ਸਾਡੇ ਤੇ ਆਏ ਸਾਡੇ ਬਾਬੇ ਦੇ ਰੇੜੇ ਭੰਗੜਾ
ਬਾਬੇ ਦੇ ਵਿਹੜੇ ਭੰਗੜਾ ਪਾਉਂਦੇ, ਵਾਹ ਜੀ ਵਾਹ।
ਹਾਂ,
ਭੰਗੜਾ ਪਾਉਣ ਚੱਲ ਗਏ।
ਅੱਛਾ ਜੀ, ਸ਼ੁਰੂ ਕਰਤੀ ਆ ਜੀ ਇਹਨਾਂ ਨੇ ਬੋਲੀ, ਹੁਣ ਸ਼ਾਇਦ ਹੌਲੀ ਹੌਲੀ ਪਾ ਹੀ ਦੇਣ, ਸ਼ੁਰੂ ਹੋ ਜਾਣਗੇ ਮੈਨੂੰ ਲੱਗਦਾ, ਮੰਨ ਜਾਣਗੇ।
ਰਾਹ ਚ ਪਾਈ ਜਾਊਗੀ ਬੋਕਾ ਪਾ। ਪਹੁੰਚਣ ਵਾਲੀਆਂ ਹੋ ਗਈਆਂ।
ਤੁਸੀਂ ਸਿੰਗਰ ਬਣ ਸਕਦੇ ਹੋ ਜੀ ਬਹੁਤ ਵੱਡੇ ਅਜੇ ਵੀ, ਜੇ ਤੁਹਾਡੀ ਆਵਾਜ਼ ਚੱਲ ਗਈ ਤਾਂ।
ਹਾਂ ਬਹੁਤ ਇਹ ਸ਼ਬਦ ਬੋਲਦੀ ਬੀਬੀ।
ਸ਼ਬਦ ਬੋਲਦੇ ਆ ਜੀ?
ਚੱਲ ਠੀਕ ਆ, ਕੋਈ ਨਾ, ਤੂੰ ਆ ਜਾ।
ਲਓ ਜੀ, ਸ਼ਬਦ ਬੋਲਦੇ ਆ, ਬਹੁਤ ਵਧੀਆ ਜੀ।
ਇਹ ਪਾਠੀ ਹੈ, ਸ਼ਬਦ ਬੋਲਦੀ ਹੈ ਤੇ ਆਵਾਜ਼ ਬਹੁਤ ਸੋਹਣੀ ਹੈ।
ਪਾਠੀ ਆ ਜੀ, ਪਾਠੀ। ਚਲੋ ਵਧੀਆ ਆਵਾਜ਼, ਹਾਂ ਸੋਹਣੀ ਹੁੰਦੀ ਆ, ਕਈਆਂ ਦੀ ਆਵਾਜ਼ ਪਹੁੰਚਦੀ ਨਹੀਂ ਅੱਗੇ, ਹਨਾ ਜਿੱਦਾਂ।
ਇਹ ਸੁਣਾ ਤੂੰ ਵੀ ਰਾਜੂ ਵਾਂਗੂ ਕਹਿੰਦਾ ਵੀ ਵਾਇਰਲ ਹੋ ਜਾਊਗੀ।
ਨਾ ਭੈਣੇ
ਮੈਂ ਜੀ ਮੈਂ ਇੰਸਟਾਗ੍ਰਾਮ ਤੇ ਵੀਡੀਓ ਬਣਾਉਣਾ, ਮੈਨੂੰ ਡੇਢ ਲੱਖ ਬੰਦਾ ਜਾਣਦਾ ਜੀ, ਡੇਢ ਲੱਖ ਬੰਦਾ ਫੋਲੋ ਕਰਦਾ ਮੈਨੂੰ, ਤਾਂ ਕਰਕੇ ਮੈਂ ਵੀਡੀਓ ਵੀਡੀਓ ਬਣਾਉਣਾ ਵਾ।
ਉਹ ਲੈ ਤਾਂ। ਅੱਛਾ
ਇਹਦੇ ਤੋਂ ਵਧੀਆ ਪੈਸੇ ਪੂਸੇ ਵੀ ਬਣ ਜਾਂਦੇ ਆ ਜੀ।
ਅੱਛਾ, ਤੂੰ ਫਿਰ ਸਾਨੂੰ ਪਾਰਟੀ ਦੇਈ ਚੱਲ ਕੇ ਉੱਥੇ।
ਹਾਂਜੀ, ਤਾਂ ਹੀ ਬਣਾਉਂਦੇ ਆ ਲੋਕ ਬਹੁਤ ਜ਼ਿਆਦਾ। ਪਾਰਟੀ ਦੇ ਦਾਂਗੇ ਜੀ, ਕੋਈ ਗੱਲ ਨਹੀਂ, ਤੁਹਾਨੂੰ ਪਾਰਟੀ ਤਾਂ ਜ਼ਰੂਰ ਆ।
ਤੂੰ ਸਾਡੀ ਵੀਡੀਓ ਬਣਾ ਲਈ, ਹੁਣ ਦੇਖੀਏ ਸਾਰੇ ਲੋਕਾਂ ਨੇ ਦੇਖ ਲਏ, ਤੇਰੇ ਫੋਲੋਵਰ ਹੋਰ ਵੱਧਨੇ ਆ।
ਹਾਂ ਹਾਂ, ਕੋਈ ਨਹੀਂ। ਲਓ ਜੀ, ਫੋਲੋ ਕਰਿਓ ਜੀ, ਏਦਾਂ ਕਹਿ ਦਿਓ ਜੀ, ਫੋਲੋ ਫੋਲੋ ਕਰ ਲਓ ਜੀ, ਫੋਲੋ ਸਾਰਿਆਂ ਨੂੰ ਕਹਿ ਦਿਓ ਫੋਲੋ ਕਰੋ,
ਤੇਰੇ ਘਰ ਵਾਲੇ ਨੇ ਦੇਖ ਲਈ ਨਾ।
ਫੋਲੋ ਕਰੋ ਜੀ ਸਾਰਿਆਂ ਨੂੰ,
ਫੋਲੋ ਕਰੋ ਜੀ, ਫੋਲੋ ਕਰੋ।
ਫੋਲੋ ਕਰੋ।
ਗੀਤ ਗਾਣਾ
ਗੀਤ ਗਾਉਣ ਲੱਗੇ ਆ ਜੀ, ਚਲੋ ਜੀ।
ਮੋਗੇ ਦੇ ਆ ਮੋਗੇ ਦੇ ਆ ਚੰਨ ਕਹਿਣਾ ਵੇ ਗੱਲਾਂ
ਵੇ ਮੋਕਣਾ ਗੋਲ
ਓਏ ਹੋਏ ਹੋਏ ਹੋਏ,
ਗੋਲ ਮੋਲ ਕਰਦਾ ਏ, ਨਾਲੇ ਸਾਨੂੰ ਨਾਲੇ ਸਾਨੂੰ ਪਿਆਰ ਕਰਦਾ, ਨਾਲੇ ਸਾਡੇ ਕੋਲੋਂ ਡਰਦਾ ਏ।
ਸਾਨੂੰ ਇਹਦਾ ਏ।
ਬਹੁਤ ਸੋਹਣਾ ਜੀ, ਬਹੁਤ ਸੋਹਣਾ, ਮਜ਼ਾ ਆ ਗਿਆ ਜੀ ਸਫ਼ਰ ਦਾ ਤੇ ਬਹੁਤ ਸੋਹਣੇ ਆਪਾਂ ਨੂੰ ਮਿਲੇ ਆ ਜੀ ਬੰਦੇ।
ਪਤਾ ਨੀ ਲੱਗਾ ਕਦੋਂ ਬਿਆਸ ਆ ਗਿਆ।
ਪਤਾ ਹੀ ਨਹੀਂ ਲੱਗਿਆ ਜੀ ਕਦੋਂ ਆਪਣਾ ਸਫ਼ਰ ਕੱਟਿਆ ਗਿਆ ਜੀ। ਜੇ ਚੁੱਪ ਕਰਕੇ ਬੈਠੇ ਆਉਂਦੇ ਤੇ ਟਾਈਮ ਜ਼ਿਆਦਾ ਲੱਗ ਜਾਣਾ। ਤੇ ਬਹੁਤ ਵਧੀਆ ਮਿਲਿਆ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਮੈਂ ਵਿਆਹ ਬਾਰੇ ਗੱਲ ਕਰ ਰਿਹਾ ਜੀ ਬਣ,
क्या तो बेटे भाई के रिश्ते।
ਚੱਲ ਸੁਣ ਲੈ ਬੀਬੀ,
ਤੇ ਇਹ ਮੈਨੂੰ ਕਹਿ ਰਿਹਾ ਜੀ ਅਸੀਂ ਵਿਚੋਲਣ ਬਣ ਜੰਨੇ ਤੁਹਾਡੇ, ਹਰਿਆਣੇ ਤੋਂ ਕਹਿੰਦੇ ਕੁੜੀ ਲੱਭ ਦਿੰਦੇ ਆ ਜੀ।
ਅੱਛਾ ਅੱਛਾ,
ਇਹ ਬੀਬੀ ਲੱਭੂ ਹਰਿਆਣੇ।
ਤੇ ਤੁਸੀਂ ਦੱਸੋ ਜੀ, ਹਰਿਆਣੇ ਤੋਂ ਆਪਾਂ ਨੂੰ ਸਹੀ ਆ ਜੀ ਕਿੱਦਾਂ
ਅੱਲਾ ਦੱਸ ਚੱਲ।
ये काम करता है तो
ਵਧੀਆ ਕੁੜੀ ਮਿਲ ਜੂਗੀ ਜੀ ਘਰ-ਬਾਰ ਸਾਂਭਣ ਵਾਲੀ?
ਵਧੀਆ ਵਧੀਆ, ਨਹੀਂ ਉਹੀ
तू क्या करता है?
ਹਾਂਜੀ ਹਾਂ ਜੀ।
ਸਾਂਭਣ ਵਾਲੀ। ਤੂੰ ਤਾਂ ਨਾਲੇ ਵੀ ਸ਼ਰਤ ਪਹਿਲਾਂ ਰੱਖਦਾ ਆ ਵੀ ਨਾ ਸਾਂਭਣ ਵਾਲੀ ਲੈਣੀ ਆ।
ਨਹੀਂ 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 ਨਹੀਂ, ਉਹ ਕਈ ਵਾਰ ਹੋ ਜਾਂਦਾ ਨਾ, ਪਤਾ ਨਹੀਂ ਲੱਗਦਾ।
ਅਗਲੀਆਂ ਨੇ ਜਲੂਸ ਕੱਢ ਦੇਣਾ ਤੇਰਾ ਫੜ ਕੇ।
ਹੋਰ ਸਾਨੂੰ ਇੰਨੀ ਅਕਲ ਕਿੱਥੇ ਹੋਈ, ਸਿੱਖ ਸਿੱਖ ਰਹੇ ਆ ਹੌਲੀ ਹੌਲੀ, ਤਾਂ ਕਰਕੇ ਸਵਾਲ ਜਵਾਬ ਜੀ ਕਰ
ਹਾਂ
ਅੱਜ ਕੱਲ ਸਾਰੀ ਕੁੜੀਆਂ ਘਰ ਸਾਂਭਦੀਆਂ, ਸਾਰਾ ਗਠੜੀ ਬੰਨ ਕੇ
ਲਈਦੇ। ਸਹੀ ਹੈ ਜੀ, ਸਹੀ ਹੈ।
ਇਹ ਬਹਿ ਜਾ
ਤੋਰਤੇ ਲੱਗਦੀਆਂ।
ਹਾਂ, ਉਧਰ ਕੰਮ ਕੰਮ ਵਧੀਆ ਕਰਦੇ ਹਨਾ ਹਰਿਆਣੇ ਵਾਲੇ।
ਤੂੰ ਆਪਣੇ ਵਾਲੀ ਗੱਲ ਨਾ ਕਰ, ਸਾਡੇ ਹਲੇ ਥੋੜੇ ਦਿਨ ਹੋਏ ਮੁੰਡਾ ਵਿਆਹ ਨਹੀਂ ਹੁਣ ਸਾਂਭ ਸੱਸ ਨੂੰ ਆਉਂਦੀ ਕਹਿੰਦੀ ਸਭ
ਚਲੋ ਬਹੁਤ ਵਧੀਆ ਗੱਲਾਂ ਕੀਤੀਆਂ ਜੀ ਇਹਨਾਂ ਨੇ ਮੇਰਾ। ਚਲੋ ਰਿਸ਼ਤਾ ਕਰਾਉਣਗੇ। ਮੈਂ ਤੁਹਾਨੂੰ ਆਪਦਾ ਜੀ ਆਈਡੀ ਦੇ ਜਾਊਂਗਾ ਮੇਰਾ, ਜਦੋਂ ਕੁੜੀ ਵਧੀਆ ਲੱਭ ਗਈ ਤੇ ਮੈਨੂੰ ਫੋਨ ਲਾ ਦਿਓ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਅਸੀਂ ਤੈਨੂੰ ਫੋਟੋ ਪਾ ਦਾਂਗੇ ਕੁੜੀ ਦੀ।
ਚੰਗਾ ਜੀ, ਠੀਕ ਆ ਜੀ। ਵਿਆਹ ਮੁੰਡੇ ਹੋਣ ਲੱਗਾ ਮੇਰਾ।
ਚੱਲ ਤੂੰ ਹੁਣ ਚਾਵਲ ਖਾ।
ਬਸ ਜੀ ਬਸ, ਚੌਲ ਬਸ, ਧੰਨਵਾਦ ਤੁਹਾਡਾ, ਖਾ ਲਏ ਆ ਜੀ, ਕੋਈ ਗੱਲ ਨਹੀਂ।
ਚੌਲ ਖਾ ਲਾ ਚੌਲ।
ਚੌਲ ਨਹੀਂ, ਚਾਵਲ ਖਾ ਹੁਣ ਤੂੰ।
ਮੈਂ ਵੀ ਚਾਵਲ ਖਾਣਾ ਜੀ, ਚੌਲ ਨਹੀਂ ਖਾਂਦਾ।
ਹਾਂ,
ਇਹ ਬੀਬੀਆਂ ਖਾਂਦੀ ਚੌਲ।
ਬੀਬੀਆਂ ਖਾਂਦੀਆਂ ਜੀ। ਚਲੋ ਬਹੁਤ ਵਧੀਆ ਲੱਗਿਆ ਜੀ ਮਿਲ ਕੇ।
ਹੂੰ।
ਅਸੀਂ ਨਾ ਚਾਵਲ ਖਾਂਦੇ ਨਾ ਚੌਲ ਖਾਂਦੇ,
ਤੁਸੀਂ ਕੀ ਖਾਂਦੇ ਆ ਜੀ?
ਆਪਾਂ ਖਾਂਦੇ ਹੀ ਨਹੀਂ।
ਇਹ ਕੁਛ ਨਹੀਂ ਖਾਂਦੀ ਹੈ, ਇਹ ਵਰਤ ਰੱਖਦੀ ਸਦਾ ਹੀ।
ਰੋਟੀ ਆ ਜਾਓ, ਖਿਚੜੀ ਖਿਚੜੀ ਖਾਵਾਂਗੇ ਹੁਣ ਨਾ, ਖਿਚੜੀ ਖਾਵਾਂਗੇ ਬਾਬਾ ਜੀ ਦੇ, ਬਹੁਤ ਸਵਾਦ ਹੁੰਦੀ ਹੈ, ਲੰਗਰ
ਹਾਂ।
ਉਹ ਵੀ ਉੱਥੇ ਖਾ ਲਈ ਦੀ, ਘਰ ਨਹੀਂ ਬਣਾਉਂਦੀ ਅਸੀਂ।
ਬਹੁਤ।
ਘਰੇ ਨਹੀਂ ਖਾਂਦੀ ਇਹ ਵੀ ਖਾਂਦੀ।
ਅੱਛਾ ਜੀ, ਮੈਂ ਅਸੀਂ ਆਪ ਸਪੈਸ਼ਲ ਖਿਚੜੀ ਖਾਣ ਆਈਦਾ ਵਾ। ਹਾਂਜੀ, ਚਲੋ ਜੀ, ਆਪਣਾ ਆਪਣਾ ਲੋਕੇਸ਼ਨ ਆ ਗਈ ਜੀ, ਤੇ ਚਲੋ ਜੀ ਬਾਏ, ਫਿਰ
ਨਾ ਫਿਰ ਕਿੱਥੇ ਡੁੱਲਿਆ ਤੂੰ ਖਿਚੜੀ ਤੇ।
ਆ ਗਿਆ ਬਿਆਸ।
ਮਿਲਦੇ ਆਂ, ਧੰਨਵਾਦ ਜੀ। ਆਂਟੀ ਜੀ ਬਾਏ ਬਾਏ।
ਚਲੋ ਜੀ।
ਬਾਬਾ ਜੀ ਦੇ।